ਦੋਸਤੋ, ਕਹਾਣੀ ਸੁਣਨ ਤੋਂ ਬਾਅਦ ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸੋ। ਸਵਾਗਤ ਹੈ ਜੀ ਨਵੀਂ ਕਹਾਣੀ ਵਿੱਚ। ਦੋਸਤੋ, ਇਹ ਕਹਾਣੀ ਉੱਤਰ ਪ੍ਰਦੇਸ਼ ਦੇ ਦੇਵਰੀਆ ਜ਼ਿਲ੍ਹੇ ਦੀ ਹੈ। ਇੱਕ ਰਜਨੀ ਨਾਂ ਦੀ ਬਹੁਤ ਹੀ ਸੁੰਦਰ ਤੇ ਮਾਸੂਮ ਜਿਹੀ ਕੁੜੀ ਸੀ, ਜੋ ਆਪਣਾ ਕੁਝ ਸਮਾਨ ਛੋਟੇ ਜਿਹੇ ਬੈਗ ਵਿੱਚ ਪਾਉਂਦੀ ਹੈ ਤੇ ਪਾਰਕ ਵਿੱਚ ਜਾ ਕੇ ਬੈਂਚ ਤੇ ਬੈਠ ਕੇ ਕਿਸੇ ਦੀ ਉਡੀਕ ਕਰਨ ਲੱਗਦੀ ਹੈ। ਰਜਨੀ ਦਸ ਵਜੇ ਪਾਰਕ ਵਿੱਚ ਆਈ ਸੀ, ਪਰ ਹੁਣ ਦੁਪਹਿਰ ਦੇ ਦੋ ਵੱਜ ਗਏ ਸੀ। ਉਹ ਪਰੇਸ਼ਾਨ ਹੋਣ ਲੱਗਦੀ ਹੈ। ਉਸ ਪਾਰਕ ਵਿੱਚ ਇੱਕ ਲੜਕਾ ਫਲ ਵੇਚ ਰਿਹਾ ਸੀ, ਜਿਸ ਦਾ ਨਾਂ ਵਿਕਾਸ ਸੀ। ਵਿਕਾਸ ਨੇ ਦੇਖਿਆ ਕਿ ਇੱਕ ਕੁੜੀ ਕੁਝ ਪਰੇਸ਼ਾਨ ਲੱਗ ਰਹੀ ਹੈ, ਜੋ ਪਹਿਲਾਂ ਤਾਂ ਠੀਕ ਸੀ, ਪਰ ਹੁਣ ਕੁਝ ਜ਼ਿਆਦਾ ਹੀ ਡਰੀ ਹੋਈ ਹੈ। ਉਹ ਫੋਨ ਤੇ ਕਿਸੇ ਨਾਲ ਲਗਾਤਾਰ ਗੱਲ ਕਰ ਰਹੀ ਸੀ ਤੇ ਕਦੇ-ਕਦੇ ਰੋਂਦੀ ਹੋਈ ਬਹਿਸ ਵੀ ਕਰਦੀ ਹੈ। ਸਮਾਂ ਨਿਕਲਿਆ ਤੇ ਸ਼ਾਮ ਦੇ ਛੇ ਵੱਜ ਗਏ ਸੀ। ਹੁਣ ਤਾਂ ਪਾਰਕ ਦੇ ਬੰਦ ਹੋਣ ਦਾ ਸਮਾਂ ਵੀ ਹੋ ਗਿਆ ਸੀ। ਫਿਰ ਵਿਕਾਸ ਨੇ ਰਜਨੀ ਦੇ ਕੋਲ ਜਾ ਕੇ ਪੁੱਛਿਆ, ਮੈਡਮ, ਤੁਸੀਂ ਕਿੱਥੇ ਜਾਣਾ ਹੈ ਤੇ ਇੱਥੇ ਕਿਉਂ ਬੈਠੇ ਹੋਏ ਹੋ? ਰਜਨੀ ਨੇ ਕਿਹਾ, ਮੈਂ ਕਿਸੇ ਦੀ ਉਡੀਕ ਕਰ ਰਹੀ ਹਾਂ, ਜਦੋਂ ਆਉਣਗੇ ਤਾਂ ਫਿਰ ਮੈਂ ਉਹਨਾਂ ਦੇ ਨਾਲ ਚਲੀ ਜਾਵਾਂਗੀ। ਇਹ ਸੁਣ ਕੇ ਵਿਕਾਸ ਵਾਪਸ ਆਪਣੀ ਰੇਹੜੀ ਤੇ ਆ ਜਾਂਦਾ ਹੈ। ਉਸ ਦੀ ਨਜ਼ਰ ਰਜਨੀ ਤੇ ਹੀ ਰਹਿੰਦੀ ਹੈ, ਪਰ ਉਸ ਤੋਂ ਇਲਾਵਾ ਤਿੰਨ ਹੋਰ ਮੁੰਡੇ ਵੀ ਰਜਨੀ ਨੂੰ ਦੇਖ ਰਹੇ ਸੀ। ਜਦੋਂ ਰਾਤ ਦੇ ਅੱਠ ਵੱਜ ਗਏ ਤਾਂ ਉਹ ਤਿੰਨੇ ਮੁੰਡੇ ਰਜਨੀ ਕੋਲ ਜਾ ਕੇ ਸਵਾਲ ਕਰਦੇ ਹੋਏ ਗਲਤ ਹਰਕਤਾਂ ਕਰਨ ਲੱਗਦੇ ਹਨ। ਰਜਨੀ ਡਰ ਕੇ ਉੱਥੋਂ ਉੱਠ ਕੇ ਵਿਕਾਸ ਦੀ ਰੇਹੜੀ ਕੋਲ ਆ ਜਾਂਦੀ ਹੈ ਤੇ ਵਿਕਾਸ ਨੂੰ ਪੁੱਛਦੀ ਹੈ, ਤੁਸੀਂ ਆਪਣੀ ਰੇਹੜੀ ਕਦੋਂ ਬੰਦ ਕਰੋਗੇ? ਵਿਕਾਸ ਨੇ ਕਿਹਾ, ਮੈਂ ਤਾਂ ਬਸ ਹੁਣੇ ਬੰਦ ਕਰਕੇ ਜਾ ਹੀ ਰਿਹਾ ਹਾਂ ਤੇ ਥੋੜ੍ਹੀ ਦੇਰ ਬਾਅਦ ਪਾਰਕ ਵੀ ਬੰਦ ਹੋ ਜਾਵੇਗਾ। ਇਹ ਜੋ ਤਿੰਨ ਮੁੰਡੇ ਨੇ, ਇਹ ਬਹੁਤ ਹੀ ਬਦਮਾਸ਼ ਕਿਸਮ ਦੇ ਹਨ। ਮੈਂ ਤਾਂ ਹੁਣੇ ਚਲਾ ਜਾਵਾਂਗਾ, ਪਰ ਤੂੰ ਇਹਨਾਂ ਤੋਂ ਬਚ ਕੇ ਰਹੀਂ। ਇਹ ਤੇਰੇ ਨਾਲ ਕੁਝ ਵੀ ਕਰ ਸਕਦੇ ਹਨ, ਕਿਉਂਕਿ ਤੂੰ ਇਕੱਲੀ ਹੈ। ਰਜਨੀ ਨੇ ਵਿਕਾਸ ਦੀ ਗੱਲ ਸੁਣ ਕੇ ਕਿਹਾ, ਪਲੀਜ਼ ਮੈਨੂੰ ਛੱਡ ਕੇ ਨਾ ਜਾਵੋ। ਵਿਕਾਸ ਨੇ ਕਿਹਾ, ਮੈਨੂੰ ਤਾਂ ਆਪਣੇ ਘਰ ਜਾਣਾ ਹੀ ਪਵੇਗਾ। ਫਿਰ ਰਜਨੀ ਵਿਕਾਸ ਦੇ ਅੱਗੇ ਹੱਥ ਜੋੜ ਕੇ ਕਹਿੰਦੀ ਹੈ, ਪਲੀਜ਼ ਅੱਜ ਮੈਨੂੰ ਬਚਾ ਲਵੋ, ਕੱਲ੍ਹ ਨੂੰ ਮੈਂ ਕਿਤੇ ਚਲੀ ਜਾਵਾਂਗੀ। ਵਿਕਾਸ ਨੇ ਕਿਹਾ, ਮੈਂ ਤਾਂ ਇੱਕ ਘੰਟਾ ਇਸ ਤੋਂ ਪਹਿਲਾਂ ਹੀ ਘਰ ਚਲਾ ਜਾਂਦਾ ਹਾਂ, ਅੱਜ ਤਾਂ ਤੇਰੇ ਕਰਕੇ ਰੁਕਿਆ ਹੋਇਆ ਸੀ, ਇਹ ਸੋਚ ਕੇ ਕਿ ਜਦੋਂ ਤੂੰ ਇੱਥੋਂ ਚਲੀ ਜਾਵੇਂਗੀ ਮੈਂ ਫਿਰ ਹੀ ਘਰ ਜਾਵਾਂਗਾ। ਹੁਣ ਤੂੰ ਤਾਂ ਕਿਤੇ ਜਾ ਨਹੀਂ ਰਹੀ ਤੇ ਫਿਰ ਮੈਨੂੰ ਤਾਂ ਘਰ ਜਾਣਾ ਹੀ ਪਵੇਗਾ। ਰਹੀ ਗੱਲ ਤੇਰੇ ਰਹਿਣ ਦੀ, ਤਾਂ ਇੱਥੇ ਨੇੜੇ ਕੋਈ ਰਹਿਣ ਵਾਸਤੇ ਠਿਕਾਣਾ ਨਹੀਂ ਹੈ, ਪਰ ਜੇਕਰ ਤੂੰ ਚਾਹੇ ਤਾਂ ਮੇਰੇ ਘਰ ਰਹਿ ਸਕਦੀ ਹੈ। ਰਜਨੀ ਮਜਬੂਰ ਸੀ, ਇਸ ਲਈ ਉਹ ਵਿਕਾਸ ਦੇ ਨਾਲ ਘਰ ਜਾਣ ਲਈ ਤਿਆਰ ਹੋ ਗਈ। ਵਿਕਾਸ ਰਜਨੀ ਦਾ ਬੈਗ ਆਪਣੀ ਰੇਹੜੀ ਤੇ ਰੱਖ ਕੇ ਘਰ ਨੂੰ ਚੱਲ ਪੈਂਦਾ ਹੈ। ਰਜਨੀ ਤੇ ਵਿਕਾਸ ਨੂੰ ਜਾਂਦਿਆਂ ਦੇਖ ਕੇ ਉਹ ਤਿੰਨੋਂ ਮੁੰਡੇ ਆ ਕੇ ਉਹਨਾਂ ਨੂੰ ਰੋਕ ਲੈਂਦੇ ਹਨ ਤੇ ਵਿਕਾਸ ਨੂੰ ਪੁੱਛਦੇ ਹਨ ਕਿ ਇਹ ਕੁੜੀ ਕੌਣ ਹੈ ਤੇ ਤੂੰ ਇਹਨੂੰ ਇੱਥੋਂ ਲੈ ਕੇ ਜਾ ਰਿਹਾ ਹੈ? ਵਿਕਾਸ ਨੇ ਕਿਹਾ, ਇਸ ਦੀ ਮਾਸੀ ਦਾ ਘਰ ਇੱਥੇ ਨੇੜੇ ਹੀ ਹੈ, ਮੈਂ ਸੋਚਿਆ ਜਾਂਦਾ ਹੋਇਆ ਛੱਡ ਜਾਵਾਂਗਾ। ਉਹ ਮੁੰਡੇ ਕਹਿਣ ਲੱਗੇ, ਜੇਕਰ ਇਸ ਦੀ ਮਾਸੀ ਦਾ ਘਰ ਇੱਥੇ ਨੇੜੇ ਹੀ ਸੀ ਤਾਂ ਫਿਰ ਇਹ ਸਵੇਰ ਦੀ ਪਾਰਕ ਵਿੱਚ ਕਿਉਂ ਬੈਠੀ ਹੋਈ ਹੈ? ਸਾਨੂੰ ਦੱਸ ਕਿਹੜਾ ਘਰ?
ਇਸ ਦੀ ਮਾਸੀ ਦਾ ਹੈ। ਤਾਂ ਵਿਕਾਸ ਨੇ ਕਿਹਾ, ਜੇਕਰ ਇਸ ਨੂੰ ਇੰਨਾ ਹੀ ਪਤਾ ਹੁੰਦਾ ਤੇ ਚਲੀ ਨਾ ਜਾਂਦੀ, ਬਸ ਹੁਣੇ ਹੀ ਫੋਨ ਤੇ ਪਤਾ ਲੱਗਾ ਹੈ ਕਿ ਇੱਥੇ ਨੇੜੇ ਹੀ ਹੈ। ਫਿਰ ਵਿਕਾਸ ਕਿਸੇ ਤਰ੍ਹਾਂ ਰਜਨੀ ਨੂੰ ਉਹਨਾਂ ਤਿੰਨਾਂ ਮੁੰਡਿਆਂ ਤੋਂ ਬਚਾ ਕੇ ਆਪਣੇ ਘਰ ਲੈ ਜਾਂਦਾ ਹੈ। ਵਿਕਾਸ ਦੀ ਮਾਂ ਨੇ ਦਰਵਾਜ਼ਾ ਖੋਲ੍ਹਿਆ ਤੇ ਬੋਲੀ, ਅੱਜ ਇੰਨੀ ਦੇਰ ਕਿਉਂ ਹੋ ਗਈ ਹੈ? ਪਰ ਜਦੋਂ ਉਸਨੇ ਰਜਨੀ ਨੂੰ ਦੇਖਿਆ ਤਾਂ ਪੁੱਛਿਆ, ਇਹ ਕੁੜੀ ਕੌਣ ਹੈ? ਵਿਕਾਸ ਨੇ ਕਿਹਾ, ਮਾਂ ਪਹਿਲਾਂ ਅੰਦਰ ਤਾਂ ਚੱਲੋ, ਮੈਂ ਸਭ ਕੁਝ ਦੱਸਦਾ ਹਾਂ। ਮੈਨੂੰ ਭੁੱਖ ਬਹੁਤ ਲੱਗੀ ਹੋਈ ਹੈ, ਪਹਿਲਾਂ ਖਾਣਾ ਲੈ ਕੇ ਆਵੋ ਤੇ ਇਸ ਲਈ ਵੀ ਖਾਣਾ ਲਿਆਉਣਾ। ਵਿਕਾਸ ਰਜਨੀ ਨੂੰ ਕਮਰੇ ਵਿੱਚ ਬਿਠਾ ਕੇ ਆਪ ਆਪਣੀ ਮਾਂ ਦੇ ਪਿੱਛੇ ਰਸੋਈ ਵਿੱਚ ਚਲਾ ਜਾਂਦਾ ਹੈ। ਵਿਕਾਸ ਦੀ ਮਾਂ ਫਿਰ ਪੁੱਛਿਆ, ਇਹ ਕੁੜੀ ਕੌਣ ਹੈ ਤੇ ਕਿੱਥੋਂ ਲਿਆਇਆ ਹੈ? ਵਿਕਾਸ ਨੇ ਕਿਹਾ, ਮਾਂ ਮੈਂ ਵੀ ਕੁਝ ਨਹੀਂ ਜਾਣਦਾ ਕਿ ਇਹ ਕੁੜੀ ਕੌਣ ਹੈ। ਇਹ ਤਾਂ ਸਵੇਰ ਦੀ ਪਾਰਕ ਵਿੱਚ ਬੈਠੀ ਸੀ, ਇਸ ਦੇ ਕੋਲ ਰਹਿਣ ਦੇ ਲਈ ਕੋਈ ਟਿਕਾਣਾ ਨਹੀਂ ਸੀ, ਇਸ ਲਈ ਮੈਂ ਇਸ ਨੂੰ ਨਾਲ ਲੈ ਆਇਆ ਹਾਂ। ਫਿਰ ਵਿਕਾਸ ਤੇ ਰਜਨੀ ਦੋਵੇਂ ਖਾਣਾ ਖਾਂਦੇ ਹਨ ਤੇ ਵਿਕਾਸ ਦੀ ਮਾਂ ਰਜਨੀ ਨੂੰ ਪੁੱਛਦੀ ਹੈ, ਧੀਏ ਕੀ ਨਾਂ ਹੈ ਤੇਰਾ ਤੇ ਤੂੰ ਸਵੇਰ ਦੀ ਪਾਰਕ ਵਿੱਚ ਕਿਉਂ ਬੈਠੀ ਸੀ? ਰਜਨੀ ਰੋਣ ਲੱਗ ਪਈ ਤੇ ਕਹਿੰਦੀ ਹੈ, ਆਂਟੀ ਜੀ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਹੈ, ਮੈਂ ਕਿਸੇ ਦੀਆਂ ਗੱਲਾਂ ਵਿੱਚ ਆ ਗਈ ਸੀ। ਇੱਕ ਸੁਨੀਲ ਨਾਮ ਦਾ ਲੜਕਾ ਹੈ ਜਿਸ ਨੂੰ ਮੈਂ ਪਿਆਰ ਕਰਦੀ ਹਾਂ, ਪਰ ਸਾਡੀ ਦੋਵਾਂ ਦੀ ਜਾਤ ਇੱਕ ਨਹੀਂ ਹੈ, ਇਸ ਲਈ ਮੇਰੇ ਪਿਤਾ ਉਸ ਲੜਕੇ ਨਾਲ ਮੇਰਾ ਵਿਆਹ ਨਹੀਂ ਕਰਨਾ ਚਾਹੁੰਦੇ ਸੀ। ਇਸ ਲਈ ਮੈਂ ਤੇ ਸੁਨੀਲ ਨੇ ਘਰੋਂ ਭੱਜਣ ਦਾ ਫੈਸਲਾ ਕੀਤਾ। ਉਸਨੇ ਮੈਨੂੰ ਕਿਹਾ ਸੀ ਕਿ ਪਾਰਕ ਵਿੱਚ ਆ ਜਾਵੀਂ। ਮੈਂ ਪੰਦਰਾਂ ਵੀਹ ਕਿਲੋਮੀਟਰ ਦਾ ਸਫ਼ਰ ਕਰਕੇ ਇੱਥੇ ਪਹੁੰਚੀ ਹਾਂ। ਉਹ ਦੁਪਹਿਰ ਤੱਕ ਮੈਨੂੰ ਕਹਿੰਦਾ ਰਿਹਾ ਕਿ ਮੈਂ ਹੁਣੇ ਆਉਂਦਾ ਹਾਂ, ਪਰ ਉਸ ਤੋਂ ਬਾਅਦ ਸੁਨੀਲ ਦਾ ਫੋਨ ਆਇਆ ਕਿ ਮੈਂ ਨਹੀਂ ਆ ਸਕਦਾ ਹਾਂ, ਤੁਸੀਂ ਕੁਝ ਦਿਨ ਹੋਰ ਰੁਕ ਜਾਵੋ, ਮੇਰੇ ਕੋਲ ਹਜੇ ਪੈਸੇ ਨਹੀਂ ਹਨ। ਫਿਰ ਮੈਂ ਕਿਹਾ, ਸੁਨੀਲ ਮੇਰੇ ਕੋਲ ਪੰਜ ਛੇ ਹਜ਼ਾਰ ਰੁਪਏ ਹਨ ਜੋ ਦਿੱਲੀ ਜਾਣ ਦੇ ਲਈ ਬਹੁਤ ਨੇ, ਕਿਉਂਕਿ ਸੁਨੀਲ ਨੇ ਮੈਨੂੰ ਕਿਹਾ ਸੀ ਕਿ ਉਸ ਦੀ ਦਿੱਲੀ ਵਿੱਚ ਜਾਣ ਪਹਿਚਾਣ ਹੈ ਤੇ ਉੱਥੇ ਜਾ ਕੇ ਮੈਂ ਕੋਈ ਕੰਮਕਾਰ ਕਰ ਲਵਾਂਗਾ। ਪਰ ਫਿਰ ਉਸ ਤੋਂ ਬਾਅਦ ਉਸਨੇ ਆਪਣਾ ਫੋਨ ਬੰਦ ਕਰ ਲਿਆ ਸੀ। ਜਦੋਂ ਸ਼ਾਮ ਨੂੰ ਉਸ ਦਾ ਫੋਨ ਲੱਗਾ ਤਾਂ ਉਸਨੇ ਕਿਹਾ, ਮੈਂ ਤੇਰੇ ਨਾਲ ਨਹੀਂ ਜਾ ਸਕਦਾ ਹਾਂ, ਮੈਨੂੰ ਮਾਫ ਕਰ ਦੇਵੀਂ, ਮੈਂ ਤੇਰੇ ਲਈ ਭਿਖਾਰੀ ਨਹੀਂ ਬਣਾਂਗਾ। ਮੇਰੇ ਪਿਤਾ ਜੀ ਨੇ ਕਿਹਾ ਹੈ ਜੇਕਰ ਮੈਂ ਆਪਣੀ ਮਰਜ਼ੀ ਨਾਲ ਵਿਆਹ ਕਰਾਂਗਾ ਤਾਂ ਉਹ ਮੈਨੂੰ ਆਪਣੀ ਜਾਇਦਾਦ ਤੋਂ ਬੇਦਖਲ ਕਰ ਦੇਣਗੇ। ਮੈਂ ਸੁਨੀਲ ਨੂੰ ਕਿਹਾ ਕਿ ਮੈਂ ਹੁਣ ਕੀ ਕਰਾਂ, ਤਾਂ ਉਸਨੇ ਕਿਹਾ, ਤੂੰ ਜੋ ਮਰਜ਼ੀ ਕਰ, ਪਰ ਮੈਂ ਨਹੀਂ ਆਵਾਂਗਾ। ਹੁਣ ਮੈਂ ਕੀ ਕਰਾਂ ਆਂਟੀ, ਮੈਂ ਤਾਂ ਘਰ ਵੀ ਨਹੀਂ ਜਾ ਸਕਦੀ ਹਾਂ। ਮੈਂ ਆਪਣੀ ਮਾਂ ਨੂੰ ਫੋਨ ਲਗਾਇਆ ਸੀ, ਪਰ ਉਹਨਾਂ ਨੇ ਪਿਤਾ ਜੀ ਦੇ ਨਾਲ ਗੱਲ ਕਰਵਾਈ ਸੀ। ਪਿਤਾ ਜੀ ਨੇ ਕਿਹਾ, ਤੂੰ ਜਿੱਥੇ ਮਰਜ਼ੀ ਚਲੀ ਜਾਵੀਂ, ਪਰ ਮੇਰੇ ਜਿਉਂਦੇ ਜੀ ਮੈਨੂੰ ਆਪਣੀ ਸ਼ਕਲ ਨਾ ਦਿਖਾਈਂ। ਆਂਟੀ ਜੀ ਤੁਸੀਂ ਦੱਸੋ ਮੈਂ ਕਿੱਥੇ ਜਾਵਾਂ ਤੇ ਕੀ ਕਰਾਂ? ਵਿਕਾਸ ਦੀ ਮਾਂ ਨੇ ਕਿਹਾ, ਤੂੰ ਘਬਰਾ ਨਾ ਧੀਏ, ਸਵੇਰੇ ਅਸੀਂ ਤੇਰੇ ਮਾਤਾ-ਪਿਤਾ ਨਾਲ ਗੱਲ ਕਰਾਂਗੇ।
ਤੇ ਉਸ ਮੁੰਡੇ ਨਾਲ ਵੀ ਗੱਲ ਕਰਾਂਗੇ। ਅਗਲੇ ਦਿਨ ਵਿਕਾਸ ਦੀ ਮਾਂ ਨੇ ਰਜਨੀ ਨੂੰ ਕਿਹਾ, ਸੁਨੀਲ ਨੂੰ ਫੋਨ ਲਗਾਓ, ਪਰ ਸੁਨੀਲ ਨੇ ਰਜਨੀ ਦਾ ਫੋਨ ਨਹੀਂ ਚੁੱਕਿਆ। ਫਿਰ ਵਿਕਾਸ ਦੀ ਮਾਂ ਨੇ ਆਪਣੇ ਨੰਬਰ ਤੋਂ ਸੁਨੀਲ ਦੇ ਨਾਲ ਗੱਲ ਕੀਤੀ ਤੇ ਉਸ ਨੂੰ ਕਿਹਾ, ਤੇਰੇ ਪਿੱਛੇ ਇੱਕ ਕੁੜੀ ਆ ਕੇ ਸਾਰਾ ਦਿਨ ਪਾਰਕ ਵਿੱਚ ਬੈਠੀ ਰਹੀ ਸੀ, ਤੂੰ ਕਿਉਂ ਨਹੀਂ ਆਇਆ, ਕੀ ਗੱਲ ਹੋ ਗਈ ਹੈ? ਤਾਂ ਸੁਨੀਲ ਨੇ ਕਿਹਾ, ਮੈਂ ਉਸ ਨੂੰ ਪਹਿਲਾਂ ਹੀ ਕਹਿ ਦਿੱਤਾ ਹੈ ਕਿ ਮੈਨੂੰ ਮਾਫ਼ ਕਰ ਦੇਵੇ, ਮੈਂ ਉਸ ਨੂੰ ਪਿਆਰ ਨਹੀਂ ਕਰਦਾ ਤੇ ਨਾ ਹੀ ਮੈਂ ਉਸ ਦੇ ਨਾਲ ਜਾਵਾਂਗਾ। ਮੈਂ ਇੰਨਾ ਬੇਵਕੂਫ ਨਹੀਂ ਹਾਂ ਕਿ ਆਪਣਾ ਘਰ ਛੱਡ ਕੇ ਚਲਾ ਜਾਵਾਂ। ਜਦੋਂ ਰਜਨੀ ਨੇ ਇਹ ਗੱਲ ਸੁਣੀ ਤਾਂ ਉਹ ਹੈਰਾਨ ਰਹਿ ਗਈ ਤੇ ਰੋਣ ਲੱਗ ਪਈ। ਵਿਕਾਸ ਦਾ ਪਿਤਾ ਵੀ ਉੱਥੇ ਹੀ ਮੌਜੂਦ ਹੁੰਦਾ ਹੈ, ਜਿਸ ਦਾ ਨਾਮ ਕਿਸ਼ਨ ਲਾਲ ਸੀ। ਉਸ ਨੇ ਕਿਹਾ, ਧੀਏ ਤੁਸੀਂ ਘਬਰਾਓ ਨਾ, ਅਸੀਂ ਤੇਰੇ ਨਾਲ ਹਾਂ। ਮੈਂ ਤੇਰੇ ਘਰ ਜਾ ਕੇ ਤੇਰੇ ਪਿਤਾ ਨੂੰ ਸਮਝਾਵਾਂਗਾ। ਤੂੰ ਮੈਨੂੰ ਆਪਣੇ ਘਰ ਦਾ ਪਤਾ ਦੱਸ। ਰਜਨੀ ਤਿੰਨ ਚਾਰ ਦਿਨ ਵਿਕਾਸ ਦੇ ਘਰ ਹੀ ਰਹਿੰਦੀ ਹੈ। ਫਿਰ ਵਿਕਾਸ ਦਾ ਪਿਤਾ ਇੱਕ ਦਿਨ ਰਜਨੀ ਦੇ ਘਰ ਜਾਂਦਾ ਹੈ ਤੇ ਉਸ ਦੇ ਪਿਤਾ ਨੂੰ ਕਹਿੰਦਾ, ਭਾਈ ਸਾਹਿਬ, ਤੁਹਾਡੀ ਧੀ ਸਾਡੇ ਘਰ ਹੈ, ਉਸ ਨੂੰ ਆਪਣੀ ਗਲਤੀ ਦਾ ਬਹੁਤ ਪਛਤਾਵਾ ਹੈ, ਤੁਸੀਂ ਉਸ ਨੂੰ ਮਾਫ਼ ਕਰ ਦੇਵੋ। ਰਜਨੀ ਦੇ ਪਿਤਾ ਨੇ ਕਿਹਾ, ਜੇਕਰ ਉਹ ਤੁਹਾਡੇ ਕੋਲ ਹੈ ਤਾਂ ਤੁਸੀਂ ਹੀ ਉਸ ਨੂੰ ਰੱਖੋ, ਇੱਥੇ ਆਉਣ ਦੀ ਕੋਈ ਲੋੜ ਨਹੀਂ ਹੈ। ਉਹ ਸਾਡੇ ਲਈ ਮਰ ਗਈ ਹੈ ਤੇ ਅਸੀਂ ਉਸ ਦੇ ਲਈ ਮਰ ਗਏ ਹਾਂ। ਸਾਡੇ ਹੋਰ ਵੀ ਬੱਚੇ ਹਨ, ਇਸ ਲਈ ਸਾਨੂੰ ਉਸ ਦੀ ਕੋਈ ਲੋੜ ਨਹੀਂ ਹੈ। ਕਿਸ਼ਨ ਲਾਲ ਜੀ ਨੇ ਜਦੋਂ ਇੰਨੀ ਗੱਲ ਸੁਣੀ ਤਾਂ ਉਹ ਵਾਪਸ ਆ ਗਏ। ਵਿਕਾਸ ਦੀ ਮਾਂ ਨੇ ਕਿਸ਼ਨ ਲਾਲ ਨੂੰ ਪੁੱਛਿਆ, ਉਹਨਾਂ ਨੇ ਕੀ ਕਿਹਾ ਹੈ? ਤਾਂ ਕਿਸ਼ਨ ਲਾਲ ਨੇ ਸਾਰੀ ਗੱਲ ਆਪਣੀ ਪਤਨੀ ਨੂੰ ਦੱਸ ਦਿੱਤੀ ਤੇ ਕਿਹਾ, ਰਜਨੀ ਨੂੰ ਕੁਝ ਨਾ ਦੱਸਣਾ, ਉਸ ਨੂੰ ਬੁਰਾ ਲੱਗੇਗਾ। ਵਿਕਾਸ ਦੇ ਪਰਿਵਾਰ ਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ ਕਿ ਉਹ ਇਸ ਕੁੜੀ ਦਾ ਕੀ ਕਰਨ। ਜਦੋਂ ਵੀ ਉਹਨਾਂ ਨੂੰ ਕੋਈ ਪੁੱਛਦਾ ਤਾਂ ਉਹ ਕਹਿ ਦਿੰਦੇ ਕਿ ਸਾਡੇ ਕਿਸੇ ਦੂਰ ਦੇ ਰਿਸ਼ਤੇਦਾਰ ਦੀ ਬੇਟੀ ਹੈ, ਕੁਝ ਦਿਨ ਰਹਿਣ ਦੇ ਲਈ ਆਈ ਹੈ। ਫਿਰ ਇਸੇ ਤਰ੍ਹਾਂ ਹੀ ਤਿੰਨ ਮਹੀਨੇ ਬੀਤ ਗਏ ਸੀ। ਰਜਨੀ ਪੂਰੀ ਤਰ੍ਹਾਂ ਵਿਕਾਸ ਦੇ ਪਰਿਵਾਰ ਵਿੱਚ ਘੁਲ ਮਿਲ ਗਈ। ਵਿਕਾਸ ਦੀ ਮਾਂ ਦੇ ਨਾਲ ਘਰ ਦਾ ਸਾਰਾ ਕੰਮ ਕਰਵਾਉਂਦੀ ਤੇ ਉਹ ਵੀ ਉਸ ਦਾ ਬਹੁਤ ਚੰਗੀ ਤਰ੍ਹਾਂ ਧਿਆਨ ਰੱਖਦੇ ਸੀ। ਵਿਕਾਸ ਤੇ ਰਜਨੀ ਦੋਵੇਂ ਦੋਸਤ ਬਣ ਗਏ ਤੇ ਜਦੋਂ ਵੀ ਵਿਕਾਸ ਸ਼ਹਿਰ ਜਾਂਦਾ ਤੇ ਉਸਦੇ ਮਨਪਸੰਦ ਦਾ ਕੁਝ ਨਾ ਕੁਝ ਖਾਣ ਨੂੰ ਲੈ ਕੇ ਆਉਂਦਾ ਸੀ। ਰਜਨੀ ਨੂੰ ਦੇਖ ਕੇ ਲੱਗਦਾ ਹੀ ਨਹੀਂ ਸੀ ਕਿ ਉਹ ਇਹਨਾਂ ਦੇ ਪਰਿਵਾਰ ਦੀ ਨਹੀਂ ਹੈ, ਪਰ ਹੈ ਤਾਂ ਬੇਗਾਨੀ ਸੀ। ਇਸ ਲਈ ਵਿਕਾਸ ਦੇ ਪਰਿਵਾਰ ਨੂੰ ਹਮੇਸ਼ਾ ਇਹ ਚਿੰਤਾ ਲੱਗੀ ਰਹਿੰਦੀ ਸੀ ਕਿ ਕੋਈ ਉਹਨਾਂ ਦੇ ਖਿਲਾਫ ਸ਼ਿਕਾਇਤ ਨਾ ਕਰ ਦੇਵੇ। ਵਿਕਾਸ ਸਵੇਰੇ ਮੰਡੀ ਤੋਂ ਫਲ ਖਰੀਦ ਕੇ ਲੈ ਕੇ ਆਉਂਦਾ, ਉਸ ਤੋਂ ਬਾਅਦ ਸਾਰਾ ਕੰਮ ਰਜਨੀ ਕਰ ਦਿੰਦੀ ਸੀ। ਵਿਕਾਸ ਦਾ ਪਿਤਾ ਵੀ ਫਲਾਂ ਦੀ ਰੇਹੜੀ ਲਾਉਂਦਾ ਸੀ। ਰਜਨੀ ਉਹਨਾਂ ਦੇ ਨਾਲ ਵੀ ਰੇਹੜੀ ਤੇ ਸਮਾਨ ਜੋੜਨ ਵਿੱਚ ਮਦਦ ਕਰ ਦਿੰਦੀ ਸੀ। ਰਜਨੀ ਉਹਨਾਂ ਨਾਲ ਪੂਰੀ ਤਰ੍ਹਾਂ ਘੁਲ ਮਿਲ ਗਈ ਸੀ। ਲੱਗਦਾ ਹੀ ਨਹੀਂ ਸੀ ਕਿ ਉਹ ਕਿਸੇ ਹੋਰ ਪਰਿਵਾਰ ਦੀ ਹੈ। ਥੋੜ੍ਹੇ ਦਿਨ ਬਾਅਦ ਵਿਕਾਸ ਦੇ ਪਿਤਾ ਫਿਰ ਇੱਕ ਵਾਰੀ ਰਜਨੀ ਦੇ ਘਰ ਗਏ ਤੇ ਉਸਦੇ ਪਿਤਾ ਨੂੰ ਕਿਹਾ, ਤੁਹਾਡੀ ਕੁੜੀ ਬਹੁਤ ਚੰਗੀ ਹੈ, ਬੱਚਿਆਂ ਤੋਂ ਗਲਤੀ ਹੋ ਹੀ ਜਾਂਦੀ ਹੈ, ਉਸ ਦੇ ਸਾਡੇ ਘਰ ਰਹਿਣ ਨਾਲ ਸਾਨੂੰ ਕੋਈ ਪਰੇਸ਼ਾਨੀ ਨਹੀਂ ਹੈ।
ਉਹ ਵਧੀਆ ਪੜ੍ਹੀ ਲਿਖੀ ਹੈ। ਰਜਨੀ ਦੇ ਪਿਤਾ ਨੇ ਕਿਹਾ, ਜੇਕਰ ਤੁਸੀਂ ਉਸ ਨੂੰ ਨਹੀਂ ਰੱਖ ਸਕਦੇ ਤਾਂ ਉਹਨੂੰ ਕਹੋ ਕਿਤੇ ਜਾ ਕੇ ਡੁੱਬ ਜਾਵੇ ਜਾਂ ਫਿਰ ਰੇਲ ਗੱਡੀ ਦੇ ਹੇਠਾਂ ਆ ਜਾਵੇ। ਮੇਰੇ ਘਰ ਵਿੱਚ ਉਸ ਦੇ ਲਈ ਕੋਈ ਜਗ੍ਹਾ ਨਹੀਂ ਹੈ। ਅੱਜ ਤੋਂ ਬਾਅਦ ਤੁਸੀਂ ਉਸ ਦੀ ਸਿਫਾਰਿਸ਼ ਕਰਨ ਨਾ ਆਉਣਾ। ਪਰ ਦੋਸਤੋ, ਜੋ ਰਜਨੀ ਦੀ ਮਾਂ ਸੀ, ਉਹ ਕਿਸ਼ਨ ਲਾਲ ਨਾਲ ਰਜਨੀ ਬਾਰੇ ਗੱਲ ਕਰਦੀ ਹੈ ਕਿ ਉਸ ਦੀ ਧੀ ਕਿਵੇਂ ਹੈ। ਕਿਸ਼ਨ ਲਾਲ ਨੇ ਕਿਹਾ, ਉਹ ਠੀਕ ਹੈ। ਰਜਨੀ ਨੂੰ ਆਨਲਾਈਨ ਪੜ੍ਹਾਈ ਕਰਨ ਵਿੱਚ ਪਰੇਸ਼ਾਨੀ ਹੁੰਦੀ ਸੀ ਤਾਂ ਵਿਕਾਸ ਨੇ ਉਸ ਦੇ ਲਈ ਕੰਪਿਊਟਰ ਦਾ ਇੰਤਜ਼ਾਮ ਕਰ ਦਿੱਤਾ ਹੈ, ਜੋ ਰਜਨੀ ਚੰਗੀ ਤਰ੍ਹਾਂ ਪੜ੍ਹਾਈ ਕਰ ਸਕੇ। ਇਸੇ ਤਰ੍ਹਾਂ ਛੇ ਮਹੀਨੇ ਬੀਤ ਜਾਂਦੇ ਹਨ ਤੇ ਫਿਰ ਇੱਕ ਦਿਨ ਰਾਤ ਦਸ ਵਜੇ ਕੋਈ ਦਰਵਾਜ਼ਾ ਖੜਕਾਉਂਦਾ ਹੈ। ਜਦੋਂ ਕਿਸ਼ਨ ਲਾਲ ਦਰਵਾਜ਼ਾ ਖੋਲ੍ਹਦਾ ਹੈ ਤਾਂ ਦੇਖਦਾ ਹੈ ਕਿ ਰਜਨੀ ਦੀ ਮਾਂ ਤੇ ਦੂਜੀ ਔਰਤ ਪਤਾ ਨਹੀਂ ਕੌਣ ਸੀ। ਰਜਨੀ ਉਹਨਾਂ ਨੂੰ ਦੇਖਦਿਆਂ ਹੀ ਆਪਣੀ ਮਾਂ ਦੇ ਗਲ ਲੱਗ ਕੇ ਰੋਣ ਲੱਗਦੀ ਹੈ। ਉਹ ਦੋਵੇਂ ਵੀ ਰੋਣ ਲੱਗ ਪੈਂਦੀਆਂ ਹਨ, ਜੋ ਕਿ ਇੱਕ ਰਜਨੀ ਦੀ ਮਾਂ ਤੇ ਇੱਕ ਉਸ ਦੀ ਮਾਸੀ ਸੀ। ਕਿਸ਼ਨ ਲਾਲ ਉਹਨਾਂ ਨੂੰ ਘਰ ਦੇ ਅੰਦਰ ਆਉਣ ਲਈ ਕਹਿੰਦਾ ਹੈ ਤੇ ਉਹਨਾਂ ਦਾ ਹਾਲ ਚਾਲ ਪੁੱਛ ਕੇ ਕਹਿੰਦਾ, ਭਾਈ ਸਾਹਿਬ ਨੂੰ ਨਹੀਂ ਪਤਾ ਕਿ ਤੁਸੀਂ ਇੱਥੇ ਆਏ ਹੋ? ਤਾਂ ਰਜਨੀ ਦੀ ਮਾਂ ਨੇ ਕਿਹਾ, ਉਹ ਬਾਹਰ ਕਿਸੇ ਕੰਮ ਲਈ ਤਿੰਨ ਚਾਰ ਦਿਨਾਂ ਦੇ ਲਈ ਗਏ ਹੋਏ ਹਨ, ਇਸ ਲਈ ਮੈਂ ਆਪਣੀ ਭੈਣ ਦੇ ਨਾਲ ਰਜਨੀ ਨੂੰ ਮਿਲਣ ਆ ਗਈ ਹਾਂ। ਮੈਂ ਤੁਹਾਡਾ ਅਹਿਸਾਨ ਜ਼ਿੰਦਗੀ ਭਰ ਨਹੀਂ ਉਤਾਰ ਸਕਦੀ। ਤੁਸੀਂ ਮੇਰੀ ਧੀ ਦੀ ਬਹੁਤ ਮਦਦ ਕੀਤੀ ਹੈ। ਰਜਨੀ ਦੀ ਮਾਂ ਰਜਨੀ ਦਾ ਕੰਪਿਊਟਰ ਤੇ ਪੜ੍ਹਾਈ ਲਿਖਾਈ ਦਾ ਸਮਾਨ ਦੇਖ ਕੇ ਬਹੁਤ ਜ਼ਿਆਦਾ ਰੋ ਰਹੀ ਸੀ ਕਿ ਇਹਨਾਂ ਨੇ ਮੇਰੀ ਧੀ ਦਾ ਕਿੰਨਾ ਧਿਆਨ ਰੱਖਿਆ ਹੈ, ਆਪਣਿਆਂ ਦੀ ਤਰ੍ਹਾਂ ਇਸ ਨੂੰ ਪਿਆਰ ਦਿੱਤਾ ਹੈ। ਵਿਕਾਸ ਦੀ ਮਾਂ ਨੇ ਕਿਹਾ, ਰਜਨੀ ਸਾਡੇ ਪਰਿਵਾਰ ਵਿੱਚ ਇਸ ਤਰ੍ਹਾਂ ਘੁਲ ਮਿਲ ਗਈ ਹੈ ਕਿ ਹੁਣ ਸਾਡਾ ਦਿਲ ਨਹੀਂ ਕਰਦਾ ਕਿ ਇਹ ਸਾਨੂੰ ਛੱਡ ਕੇ ਜਾਵੇ। ਤੁਹਾਡੀ ਕੁੜੀ ਬਹੁਤ ਹੀ ਸਿੱਧੀ ਸਾਦੀ ਹੈ। ਇਸ ਉਮਰ ਵਿੱਚ ਬੱਚਿਆਂ ਕੋਲੋਂ ਗਲਤੀ ਹੋ ਜਾਂਦੀ ਹੈ, ਬਸ ਹੁਣ ਤੁਸੀਂ ਇਸ ਨੂੰ ਮਾਫ ਕਰ ਦੇਵੋ। ਰਜਨੀ ਦੀ ਮਾਂ ਨੇ ਕਿਹਾ, ਦੇਖੋ ਭੈਣ ਜੀ, ਸਾਡੇ ਘਰ ਵਿੱਚ ਮਰਦਾਂ ਦੀ ਹੀ ਚੱਲਦੀ ਹੈ, ਮੇਰੀ ਇੰਨੀ ਔਕਾਤ ਨਹੀਂ ਹੈ। ਜੇਕਰ ਰਜਨੀ ਦੇ ਪਿਤਾ ਨੂੰ ਪਤਾ ਲੱਗ ਗਿਆ ਕਿ ਮੈਂ ਇਸ ਨੂੰ ਮਿਲਣ ਆਈ ਹਾਂ ਤਾਂ ਸ਼ਾਇਦ ਮੇਰਾ ਵੀ ਜੀਣਾ ਮੁਸ਼ਕਿਲ ਹੋ ਜਾਵੇਗਾ, ਪਰ ਮੈਂ ਇੱਕ ਮਾਂ ਹਾਂ, ਮੇਰੇ ਤੋਂ ਰਿਹਾ ਨਹੀਂ ਗਿਆ। ਜਦੋਂ ਅਗਲੇ ਦਿਨ ਰਜਨੀ ਦੀ ਮਾਂ ਜਾਣ ਲੱਗੀ ਤਾਂ ਰਜਨੀ ਆਪਣੀ ਮਾਂ ਦੇ ਗਲ ਲੱਗ ਕੇ ਰੋਣ ਲੱਗ ਪਈ ਤੇ ਕਹਿਣ ਲੱਗੀ, ਮਾਂ ਮੈਨੂੰ ਛੱਡ ਕੇ ਨਾ ਜਾਵੋ। ਰਜਨੀ ਦੀ ਮਾਂ ਨੇ ਕਿਹਾ, ਰੋ ਨਾ ਧੀਏ, ਮੈਂ ਤੈਨੂੰ ਮਿਲਣ ਆਉਂਦੀ ਰਹਾਂਗੀ। ਇਹ ਪਰਿਵਾਰ ਬਹੁਤ ਵਧੀਆ ਹੈ, ਤੇਰੇ ਲਈ ਇਹ ਪਰਿਵਾਰ ਭਗਵਾਨ ਹੈ। ਇਸ ਪਰਿਵਾਰ ਦੇ ਨਾਲ ਘੁਲ ਮਿਲ ਕੇ ਰਹਿਣਾ। ਫਿਰ ਰਜਨੀ ਦੀ ਮਾਸੀ ਨੇ ਕਿਸ਼ਨ ਲਾਲ ਤੇ ਉਸਦੀ ਪਤਨੀ ਨੂੰ ਕਿਹਾ, ਤੁਸੀਂ ਸਾਡੀ ਧੀ ਦੇ ਲਈ ਜੋ ਕੁਝ ਵੀ ਕੀਤਾ ਹੈ, ਉਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡੀ ਧੀ ਨਾਦਾਨ ਹੈ, ਪਰ ਦਿਲ ਦੀ ਬਹੁਤ ਚੰਗੀ ਹੈ। ਮੈਂ ਚਾਹੁੰਦੀ ਹਾਂ ਤੁਸੀਂ ਰਜਨੀ ਤੇ ਵਿਕਾਸ ਦਾ ਵਿਆਹ ਕਰਵਾ ਦਿਓ, ਕਿਉਂਕਿ ਵਿਕਾਸ ਬਹੁਤ ਹੀ ਚੰਗਾ ਮੁੰਡਾ ਹੈ। ਰਜਨੀ ਦੀ ਮਾਸੀ ਦੀ ਗੱਲ ਸੁਣ ਕੇ ਕਿਸ਼ਨ ਲਾਲ ਨੇ ਕਿਹਾ, ਭੈਣ ਜੀ, ਕਿੱਥੇ ਤੁਸੀਂ ਤੇ ਕਿੱਥੇ ਅਸੀਂ, ਆਪਣਾ ਕੋਈ ਮੁਕਾਬਲਾ ਨਹੀਂ ਹੈ। ਸਾਡਾ ਵਿਕਾਸ ਦਸਵੀਂ ਪਾਸ ਹੈ ਤੇ ਰਜਨੀ ਨੇ ਬੀਕਾਮ ਕੀਤੀ ਹੋਈ ਹੈ। ਹੋ ਸਕਦਾ ਹੈ ਅੱਗੇ ਚੱਲ ਕੇ ਇਸ ਨੂੰ ਨੌਕਰੀ ਮਿਲ ਜਾਵੇ ਤੇ ਇਸ ਦਾ ਵਧੀਆ ਘਰੇ ਰਿਸ਼ਤਾ ਹੋ ਜਾਵੇਗਾ।
ਅਸੀਂ ਦਿਹਾੜੀਦਾਰ ਲੋਕ ਹਾਂ, ਸਾਡੀ ਐਨੀ ਹੈਸੀਅਤ ਨਹੀਂ ਕਿ ਅਸੀਂ ਤੁਹਾਡੇ ਨਾਲ ਰਿਸ਼ਤਾ ਜੋੜ ਸਕੀਏ। ਹੁਣ ਰਜਨੀ ਨੂੰ ਵਿਕਾਸ ਦੇ ਘਰ ਰਹਿੰਦੇ ਰਹਿੰਦੇ ਛੇ ਮਹੀਨੇ ਬੀਤ ਗਏ ਸੀ। ਉਹ ਇਹ ਸੋਚਣ ਲੱਗੀ ਕਿ ਵਿਕਾਸ ਕਿੰਨਾ ਚੰਗਾ ਲੜਕਾ ਹੈ, ਉਸਨੇ ਕਦੀ ਵੀ ਮੈਨੂੰ ਗਲਤ ਨਜ਼ਰ ਨਾਲ ਨਹੀਂ ਦੇਖਿਆ। ਵਿਕਾਸ ਅਕਸਰ ਹੀ ਰਜਨੀ ਨੂੰ ਪੇਪਰ ਕਰਵਾਉਣ ਦੇ ਲਈ ਦੂਰ-ਦੂਰ ਲੈ ਕੇ ਜਾਂਦਾ ਰਹਿੰਦਾ ਸੀ, ਪਰ ਕਦੇ ਵੀ ਉਸ ਨੂੰ ਛੇੜਨ ਦੀ ਕੋਸ਼ਿਸ਼ ਨਹੀਂ ਕੀਤੀ ਸੀ। ਫਿਰ ਜਦੋਂ ਸ਼ਾਮ ਨੂੰ ਵਿਕਾਸ ਘਰ ਆਇਆ ਤਾਂ ਰਜਨੀ ਦੇ ਲਈ ਖਾਣ ਦੇ ਲਈ ਕੁਝ ਚੀਜ਼ਾਂ ਲਿਆਇਆ ਸੀ। ਰਜਨੀ ਨੇ ਕਿਹਾ, ਵਿਕਾਸ, ਤੁਸੀਂ ਇਹ ਸਭ ਮੇਰੇ ਲਈ ਕਿਉਂ ਲੈ ਕੇ ਆਉਂਦੇ ਹੋ? ਵਿਕਾਸ ਨੇ ਕਿਹਾ, ਮੈਨੂੰ ਇਹ ਸਭ ਤੇਰੇ ਲਈ ਲੈ ਕੇ ਆਉਣਾ ਵਧੀਆ ਲੱਗਦਾ ਹੈ। ਜਿੰਨੇ ਦਿਨ ਤੂੰ ਇੱਥੇ ਹੈ ਇਹ ਸਭ ਖਾ ਲਵੋ, ਫਿਰ ਮੈਂ ਤੇਰੇ ਲਈ ਕਿੱਥੇ ਇਹ ਸਭ ਲਿਆ ਸਕਾਂਗਾ। ਰਜਨੀ ਨੇ ਕਿਹਾ, ਇਹ ਘਰ ਛੱਡ ਕੇ ਮੈਂ ਕਿਤੇ ਨਹੀਂ ਜਾ ਰਹੀ ਹਾਂ। ਵਿਕਾਸ ਨੇ ਕਿਹਾ, ਕੀ ਗੱਲ ਕਰ ਰਹੀ ਹੈ? ਜਿਸ ਦਿਨ ਸੁਨੀਲ ਆਵੇਗਾ ਤੂੰ ਮੈਨੂੰ ਤੇ ਮੇਰੇ ਮਾਤਾ-ਪਿਤਾ ਨੂੰ ਛੱਡ ਕੇ ਉਸ ਦੇ ਨਾਲ ਚਲੀ ਜਾਵੇਂਗੀ। ਰਜਨੀ ਵਿਕਾਸ ਦੀ ਗੱਲ ਸੁਣ ਕੇ ਭੜਕ ਜਾਂਦੀ ਹੈ ਤੇ ਕਹਿੰਦੀ ਹੈ, ਅੱਜ ਤੋਂ ਬਾਅਦ ਸੁਨੀਲ ਦਾ ਨਾਮ ਵੀ ਨਾ ਲੈਣਾ, ਮੇਰੇ ਲਈ ਉਹ ਮਰ ਗਿਆ ਹੈ ਤੇ ਮੈਂ ਉਸਦੇ ਲਈ ਮਰ ਗਈ ਹਾਂ। ਵਿਕਾਸ ਨੇ ਕਿਹਾ, ਕੀ ਕਹਿ ਰਹੀ ਹੈ, ਕੀ ਤੂੰ ਸੁਨੀਲ ਨੂੰ ਪਿਆਰ ਨਹੀਂ ਕਰਦੀ? ਤਾਂ ਰਜਨੀ ਨੇ ਕਿਹਾ, ਪਲੀਜ਼ ਉਸ ਦਾ ਨਾਮ ਮੇਰੇ ਸਾਹਮਣੇ ਨਾ ਲਓ, ਜੇਕਰ ਤੂੰ ਤੇ ਤੇਰਾ ਪਰਿਵਾਰ ਮੇਰਾ ਸਾਥ ਨਾ ਦਿੰਦਾ ਤਾਂ ਮੈਂ ਸ਼ਾਇਦ ਹੁਣ ਨੂੰ ਮਰ ਗਈ ਹੁੰਦੀ। ਇੰਨੀ ਗੱਲ ਕਹਿ ਕੇ ਰਜਨੀ ਵਿਕਾਸ ਦੇ ਗਲ ਲੱਗ ਜਾਂਦੀ ਹੈ। ਦੋਸਤੋ, ਛੇ ਮਹੀਨੇ ਬਾਅਦ ਦੋਵਾਂ ਦੇ ਦਿਲਾਂ ਵਿੱਚ ਇੱਕ ਦੂਜੇ ਦੇ ਲਈ ਜਗ੍ਹਾ ਬਣ ਜਾਂਦੀ ਹੈ। ਦੋਵੇਂ ਇੱਕ ਦੂਜੇ ਵੱਲ ਆਕਰਸ਼ਿਤ ਹੋਣ ਲੱਗਦੇ ਹਨ ਤੇ ਇੱਕ ਦੂਜੇ ਦਾ ਬਹੁਤ ਹੀ ਧਿਆਨ ਰੱਖਦੇ ਹਨ। ਫਿਰ ਇੱਕ ਸਾਲ ਬਾਅਦ ਰਜਨੀ ਨੂੰ ਇੱਕ ਬਹੁਤ ਹੀ ਵਧੀਆ ਨੌਕਰੀ ਮਿਲ ਜਾਂਦੀ ਹੈ। ਜਦੋਂ ਵਿਕਾਸ ਤੇ ਉਸਦੇ ਪਰਿਵਾਰ ਨੂੰ ਪਤਾ ਲੱਗਦਾ ਹੈ ਤਾਂ ਉਹ ਬਹੁਤ ਹੀ ਖੁਸ਼ ਹੁੰਦੇ ਹਨ। ਰਜਨੀ ਖੁਸ਼ੀ ਦੇ ਮਾਰੇ ਵਿਕਾਸ ਦੇ ਗਲ ਲੱਗ ਜਾਂਦੀ ਹੈ ਤੇ ਕਹਿੰਦੀ ਹੈ, ਜੇਕਰ ਤੁਸੀਂ ਨਾ ਹੁੰਦੇ ਤਾਂ ਸ਼ਾਇਦ ਮੈਨੂੰ ਇਹ ਨੌਕਰੀ ਨਾ ਮਿਲਦੀ। ਰਜਨੀ ਨੂੰ ਨੌਕਰੀ ਮਿਲਣ ਦੀ ਖਬਰ ਉਸਦੇ ਘਰ ਤੱਕ ਵੀ ਪਹੁੰਚ ਜਾਂਦੀ ਹੈ, ਕਿਉਂਕਿ ਰਜਨੀ ਹਮੇਸ਼ਾ ਆਪਣੀ ਮਾਂ ਤੇ ਮਾਸੀ ਨਾਲ ਗੱਲ ਕਰਦੀ ਰਹਿੰਦੀ ਸੀ। ਰਜਨੀ ਦੀ ਮਾਂ ਤੇ ਮਾਸੀ ਬਹੁਤ ਖੁਸ਼ ਹੁੰਦੀਆਂ ਨੇ ਤੇ ਮਠਿਆਈਆਂ ਲੈ ਕੇ ਵਿਕਾਸ ਦੇ ਘਰੇ ਪਹੁੰਚ ਜਾਂਦੀਆਂ ਹਨ। ਖੁਸ਼ੀ ਦਾ ਮਾਹੌਲ ਬਣ ਜਾਂਦਾ ਹੈ ਤੇ ਰਾਤ ਨੂੰ ਸਾਰੇ ਇਕੱਠੇ ਬੈਠ ਕੇ ਖਾਣਾ ਖਾਂਦੇ ਹਨ। ਰਜਨੀ ਦੀ ਮਾਂ ਸਭ ਦੇ ਸਾਹਮਣੇ ਰਜਨੀ ਨੂੰ ਕਹਿੰਦੀ ਹੈ, ਇਸ ਪਰਿਵਾਰ ਨੂੰ ਛੱਡ ਕੇ ਕਦੇ ਨਾ ਜਾਵੀਂ, ਮੈਂ ਚਾਹੁੰਦੀ ਹਾਂ ਕਿ ਤੂੰ ਵਿਕਾਸ ਦੇ ਨਾਲ ਵਿਆਹ ਕਰਵਾ ਲੈ। ਰਜਨੀ ਨੇ ਕਿਹਾ, ਮੈਂ ਤਾਂ ਵਿਆਹ ਕਰਨ ਦੇ ਲਈ ਤਿਆਰ ਹਾਂ, ਪਰ ਵਿਕਾਸ ਹੀ ਮਨਾ ਕਰ ਰਿਹਾ ਹੈ। ਵਿਕਾਸ ਨੇ ਕਿਹਾ, ਮੈਂ ਕਦੋਂ ਮਨਾ ਕੀਤਾ ਹੈ? ਸਾਰੇ ਉਸ ਦੀ ਗੱਲ ਸੁਣ ਕੇ ਹੱਸ ਪੈਂਦੇ ਹਨ। ਰਜਨੀ ਨੇ ਕਿਹਾ, ਮੈਂ ਤਾਂ ਮਜ਼ਾਕ ਕਰ ਰਹੀ ਸੀ। ਰਜਨੀ ਤੇ ਵਿਕਾਸ ਦੀ ਦੋਸਤੀ ਪਿਆਰ ਵਿੱਚ ਬਦਲ ਗਈ। ਉਸ ਤੋਂ ਬਾਅਦ ਰਜਨੀ ਦੇ ਪਿਤਾ ਵੀ ਆਏ ਤੇ ਦੋਵਾਂ ਨੂੰ ਆਪਣਾ ਆਸ਼ੀਰਵਾਦ ਦਿੱਤਾ ਤੇ ਰਜਨੀ ਨੂੰ ਘਰ ਲੈ ਗਏ। ਫਿਰ ਦੋਵਾਂ ਦਾ ਵਿਆਹ ਤੈਅ ਹੋ ਗਿਆ। ਥੋੜ੍ਹੇ ਦਿਨ ਬਾਅਦ ਇੱਕ ਮੈਰਿਜ ਹਾਲ ਦੇ ਵਿੱਚ ਦੋਵਾਂ ਦਾ ਵਿਆਹ ਕਰ ਦਿੱਤਾ ਗਿਆ ਸੀ। ਇਹ ਕਹਾਣੀ ਵਿੱਚ ਸਾਰਿਆਂ ਦੇ ਨਾਂ ਬਦਲੇ ਹੋਏ ਹਨ। ਦੋਸਤੋ, ਕਹਾਣੀ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਤੇ ਹੋਰ ਕਹਾਣੀਆਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ ਜੀ ਸਾਰਿਆਂ ਦਾ।